ਵੀ ਇਹ ਕਾਨੂੰਨ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਨੇ। ਸਾਨੂੰ ਸਮਝਣਾ ਚਾਹੀਦਾ ਕੂੜ ਪ੍ਰਚਾਰ ਤੋਂ ਸਰਕਾਰਾਂ ਕਿਵੇਂ ਸਾਰੇ ਪਾਸੇ ਤੋਂ ਸਾਡੇ ਤੇ ਹੱਲਾ ਬੋਲਿਆ ਹੋਇਆ ਹੈ, ਪੰਜਾਬ ਹਰਿਆਣੇ ਦਾ। ਇਹ ਸਾਨੂੰ ਸਮਝਣਾ ਚਾਹੀਦਾ ਹੈ।
ਖੜਕਾ ਦਿਓ।
उनके लिए।
ਕੀ ਨਾਮ ਹੈ ਜੀ ਤੁਹਾਡਾ?
ਰਣਜੀਤ ਕੌਰ ਹੈ।
ਰਣਜੀਤ ਕੌਰ ਜੀ, ਅੱਜ ਜਿਹੜਾ ਥਾਲੀਆਂ ਖੜਕਾਈਆਂ, ਕਿਉਂ ਖੜਕਾਈਆਂ, ਕੀ ਕਾਰਨ?
ਇਹ ਹੀ ਖੜਕਾਈਆਂ ਨੇ ਵੀ ਜਿਹੜੀ ਮੋਦੀ ਮਨ ਕੀ ਬਾਤ ਆਏ ਮਹੀਨੇ ਕਰਦਾ ਸੀ, ਉਹ ਬਾਤ ਸੁਣਨਾ ਨਹੀਂ ਚਾਹੁੰਦੇ ਜੀ। ਬਾਕੀ ਜਿਹੜੇ ਕਾਲੇ ਕਾਨੂੰਨ ਨੇ, ਅਸੀਂ ਸਾਰੇ ਰੱਦ ਕਰਵਾਉਣੇ ਚਾਹੁੰਦੇ ਹਾਂ ਅਤੇ ਅਸੀਂ ਤਾਂਹੀਓ ਸਾਰੇ ਪਿੰਡਾਂ 'ਚ ਇਹੀ ਉਹ ਕਰਦੇ ਹਾਂ ਜੀ, ਵੀ ਦਿੱਲੀ 'ਚ ਵੀ ਅਸੀਂ ਇਸੇ ਲਈ ਧਰਨੇ ਲਾਏ ਨੇ ਵੀ ਸਾ ਜਦੋਂ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੋਣਗੇ, ਉਦੋਂ ਤੱਕ ਅਸੀਂ ਉੱਥੋਂ ਹੱਲਾਂਗੇ ਨਹੀਂ। ਜ਼ੋਰਾਂ ਸ਼ੋਰਾਂ ਸੇ ਅਸੀਂ ਪਿੰਡਾਂ 'ਚ ਵੀ ਇਹੀ ਉਹ ਕਰਦੇ ਹਾਂ ਜੀ ਅਤੇ ਕਰਦੇ ਵੀ ਰਹਾਂਗੇ। ਇਹ ਮੋਦੀ ਸਰਕਾਰ ਹੈ ਜਿਹੜੀ, ਇਹ ਬਾਹਲਾ ਉਹ ਕਰਦੀ ਹੈ ਜੀ। ਆਏ ਹਰ ਮਹੀਨੇ ਇਹ ਬਾਤ ਮਨ ਕੀ ਬਾਤ ਮਨ ਕੀ ਬਾਤ ਕਹਿੰਦਾ, ਪਰ ਅਸੀਂ ਸੁਣਨਾ ਨਹੀਂ ਚਾਹੁੰਦੇ ਜੀ। ਹੋਰ ਜੀ ਬਸ ਇਹੀ ਹੈ ਜੀ, ਬਸ ਜੋ ਕਾਲੇ ਕਾਨੂੰਨ ਰੱਦ ਕਰਨ ਸਾਡਾ, ਫਿਰ ਅਸੀਂ ਦਿੱਲੀ 'ਚੋਂ ਧਰਨਾ ਚੱਕ ਸਕਦੇ ਹਾਂ। ਜਦੋਂ ਤੱਕ ਰੱਦ ਨਹੀਂ ਕਰਦੇ, ਉਦੋਂ ਤੱਕ ਅਸੀਂ ਧਰਨਾ ਨਹੀਂ ਚੱਕਦੇ।
ਮੇਰਾ ਨਾਮ ਹਰਸੇਵਕ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਆਗੂ ਹਾਂ। ਇਹ ਕਿਉਂਕਿ ਇੱਕ ਮਹੀਨਾ ਹੋ ਗਿਆ ਸਾਨੂੰ ਦਿੱਲੀ ਦੀ ਬਰੂਹਾਂ ਤੇ ਬੈਠੇ ਹਾਂ ਅਸੀਂ। ਸਾਡੇ ਛਿਆਲੀ ਕਿਸਾਨ ਸ਼ਹੀਦ ਹੋ ਸਕੇ ਨੇ ਇਸ ਮੋਰਚੇ ਦੇ ਵਿੱਚ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਬਲਕਿ ਇਹਨਾਂ ਨੇ ਉਲਟਾ ਹਰ ਤਰੀਕੇ ਨਾਲ ਕੂੜ ਪ੍ਰਚਾਰ ਸਾਡੇ ਖਿਲਾਫ ਸ਼ੁਰੂ ਕੀਤਾ ਹੋਇਆ। ਅਸੀਂ ਅੱਜ ਕਿਸਾਨ ਸੰਯੁਕਤ ਮੋਰਚੇ ਨੇ ਜੋ ਫੈਸਲਾ ਕੀਤਾ ਹੈ, ਸਾਰੀ ਜਥੇਬੰਦੀਆਂ ਨੇ ਮਿਲ ਕੇ, ਵੀ ਅੱਜ ਮਨ ਦੀ ਬਾਤ ਜਦੋਂ ਇਹਨਾਂ ਨੇ ਕਰਨੀ ਹੈ, ਅਸੀਂ ਆਪਣੇ ਆਪਣੇ ਢੰਗ ਨਾਲ ਇਹਨਾਂ ਦਾ ਵਿਰੋਧ ਕਰਨਾ ਹੈ। ਸਾਡੇ ਪਿੰਡ ਦਾ ਇਹ ਫੈਸਲਾ ਸੀ ਲੇਲ ਖੁਰਦ ਦਾ ਕਿ ਆਪਾਂ ਵੀ ਪਿੰਡ ਦੇ ਵਿੱਚ ਜਿਵੇਂ ਸਾਨੂੰ ਜਥੇਬੰਦੀਆਂ ਦਾ ਹੁਕਮ ਹੋਇਆ, ਆਪਾਂ ਇਹਨਾਂ ਦਾ ਵਿਰੋਧ ਕਰਨਾ। ਅੱਜ ਅਸੀਂ ਮਾਈਆਂ ਨੇ, ਭਰਾਵਾਂ ਨੇ, ਕਿਸਾਨ ਵੀਰਾਂ ਨੇ, ਮਿਹਨਤਕਸ਼ਾਂ ਨੇ ਇਕੱਠੇ ਹੋ ਕੇ ਜਦੋਂ ਮੋਦੀ ਟੀਵੀ ਉੱਤੇ, ਰੇਡੀਓ ਉੱਤੇ ਆਪਣੀ ਗੱਲ ਕਹਿਣ ਲੱਗੇ ਹੈ, ਅਸੀਂ ਥਾਲੀਆਂ ਵਜਾ ਕੇ, ਨਾਅਰੇ ਲਾ ਕੇ, ਆਪਦੀ ਗੱਲਾਂ ਦੱਸ ਕੇ ਇਹਦਾ ਵਿਰੋਧ ਕੀਤਾ।
ਕੀ ਕਰੋਨਾ ਟਾਈਮ ਦੇ ਵਿੱਚ ਵੀ ਅਹ, ਮੋਦੀ ਨੇ ਕਿਹਾ ਸੀ ਵੀ ਥਾਲੀਆਂ ਖੜਕਾਓ, ਕਿ ਉਹਦੇ ਨਾਲ ਕਰੋਨਾ ਭੱਜ ਗਈ ਸੀ, ਅੱਜ ਵੀ ਇਹ ਗੱਲਾਂ ਕਰੀਆਂ।
ਉਸ ਥਾਲੀਆਂ ਖੜਕਾਉਣ ਤੇ ਇਹਦੇ ਵਿੱਚ ਬੁਨਿਆਦੀ ਅੰਤਰ ਹੈ। ਉਹ ਤਾਂ ਮੂਰਖ ਤੋਂ ਮੂਰਖ ਬੰਦਾ ਵੀ ਸਮਝਦਾ, ਕੋਈ ਬਿਮਾਰੀ ਜੇ ਆ ਗਈ ਉਹ ਦਵਾਈ ਤੋਂ ਬਿਨਾਂ ਨਹੀਂ ਜਾਂਦੀ, ਦਵਾਈ ਤੋਂ ਬਿਨਾਂ ਮਰੀਜ਼ ਠੀਕ ਨਹੀਂ ਹੁੰਦਾ। ਇਹ ਤਾਂ ਉਹਨਾਂ ਦਾ ਜੋ ਬੁਨਿਆਦੀ ਮਸਲੇ ਸੀ, ਜੋ ਸਾਡੀ ਸਿਹਤ ਸਹੂਲਤਾਂ ਦੇ ਸਾਡੀ ਸਰਕਾਰਾਂ ਕੰਟਰੋਲ ਨਹੀਂ ਕਰ ਸਕੀਆਂ, ਲੋੜੀਂਦੀਆਂ ਸਾਨੂੰ ਸਹੂਲਤਾਂ ਨਹੀਂ ਦੇ ਸਕੀਆਂ, ਸਵਾਲ ਉੱਠਣ ਲੱਗੇ ਸਰਕਾਰਾਂ 'ਤੇ। ਇਹ ਥਾਲੀਆਂ ਇਸ ਕਰਕੇ ਖੜਕਾਈਆਂ ਗਈਆਂ ਵੀ ਥਾਲੀਆਂ ਦੇ ਸ਼ੋਰ ਦੇ ਵਿੱਚ ਜਿਹੜੇ ਸਰਕਾਰ ਨੂੰ ਸਵਾਲ ਹੋ ਰਹੇ ਨੇ, ਮੋਦੀ ਹਕੂਮਤ ਨੂੰ ਲੋਕਾਂ ਦੇ ਸਵਾਲ ਹੋ ਰਹੇ ਸੀ ਬੁਨਿਆਦੀ ਸਹੂਲਤਾਂ ਨੂੰ ਲੈ ਕੇ, ਉਹਨਾਂ ਸਵਾਲਾਂ ਨੂੰ ਰੋਲਿਆ ਜਾ ਸਕੇ, ਉਹ ਸਵਾਲਾਂ ਦੀ ਗੂੰਜ ਲੋਕਾਂ ਤੱਕ ਨਾ ਜਾ ਸਕੇ। ਪਰ ਜਿਹੜਾ ਅਸੀਂ ਥਾਲੀਆਂ ਖੜਕਾਈਆਂ ਨੇ, ਇਹਦਾ ਅਰਥ ਇੱਕ ਤਾਂ ਇਹ ਹੈ ਸਾਡੀ ਥਾਲੀ ਦੇ ਵਿੱਚੋਂ ਇਹ ਹਕੂਮਤ ਰੋਟੀ ਖੋਹਣ ਜਾ ਰਹੀ ਹੈ। ਦੂਜਾ, ਅਸੀਂ ਜਿਹੜਾ ਇਹ ਹਰ ਜਿਵੇਂ ਕਹਿੰਦੇ ਹੁੰਦੇ ਨੇ ਗੱਲ 'ਚ ਦਮ ਨਾ ਹੋਵੇ ਕੁੱਤੇ ਭਕਾਈ ਕਹਿ ਦਿੰਦੇ ਹਾਂ, ਜਿਹੜਾ ਹਰ ਮਹੀਨੇ ਇਹ ਕਰਦਾ, ਅਸੀਂ ਉਹ ਕੁੱਤੇ ਭਕਾਈ ਇਹਦੀ ਨਹੀਂ ਸੁਣਨਾ ਚਾਹੁੰਦੇ। ਅਸੀਂ ਥਾਲੀਆਂ ਵਜਾ ਕੇ, ਨਾਅਰੇ ਲਾ ਕੇ ਇਸ ਦਾ ਵਿਰੋਧ ਕਰਦੇ ਹਾਂ।
ਹਾਂਜੀ, ਕੀ ਨਾਮ ਹੈ?
ਜਗਦੀਪ ਸਿੰਘ ਜੀ, ਪਿੰਡ ਕ ਹਾਂਜੀ।
ਜਗਦੀਪ ਸਿੰਘ। ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀਆਂ ਥਾਲੀਆਂ ਖੜਕਾਈਆਂ?
ਇਹ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਮੋਦੀ ਸਰਕਾਰ ਮਨ ਕੀ ਬਾਤ ਆਏ ਮਹੀਨੇ ਕਹਿੰਦੇ ਨੇ ਮਨ ਦੀ ਬਾਤ ਕਰਨੀ ਹੈ, ਅਤੇ ਅਸੀਂ ਇਹ ਮਨ ਦੀ ਬਾਤ ਸੁਣਨਾ ਨਹੀਂ ਚਾਹੁੰਦੇ।
ਸਾਹਮਣੇ ਰੱਖੋ।
ਇਸ ਲਈ ਅਸੀਂ ਨੇ ਪਿੰਡ ਨੂੰ ਇਕੱਠਾ ਕਰਕੇ, ਜਾਗਰੂਕ ਕਰਕੇ ਇਹਨਾਂ ਦੀ ਮਨ ਦੀ ਬਾਤ ਸੁਣ ਮਨ ਦੀ ਬਾਤ ਸੁਣਨ ਤੋਂ ਮਨ੍ਹਾ ਕੀਤਾ। ਅਸੀਂ ਥਾਲੀਆਂ ਵਜਾ ਕੇ ਇਹਨਾਂ ਦੀ ਮਨ ਦੀ ਆਵਾਜ਼ ਦਬਾਈ ਹੈ। ਥਾਲੀਆਂ ਦੇ ਖੜਕੇ ਦੇ ਵਿੱਚ ਅਸੀਂ ਇਹਨਾਂ ਦੀ ਆਵਾਜ਼ ਨੂੰ ਦਬਾਇਆ, ਤਾਂ ਕਿ ਇਹ ਮਨ ਦੀ ਬਾਤ ਹਰ ਮਹੀਨੇ ਲੋਕਾਂ ਤੱਕ ਲਿਆਉਂਦੇ ਨੇ। ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ, ਅਤੇ ਇਸ ਲਈ ਅਸੀਂ ਨੇ ਸਾਰੇ ਪਿੰਡ ਨੇ, ਨਗਰ ਨੇ ਇਕੱਠਾ ਹੋ ਕੇ, ਬੱਚਾ ਬੱਚੇ ਨੇ ਇਕੱਠੇ ਹੋ ਕੇ ਥਾਈ ਦੇ ਵਿੱਚ ਇਹ ਥਾਲੀਆਂ ਖੜਕਾਈਆਂ ਨੇ। ਇਹਨਾਂ ਦੀ ਮਨ ਦੀ ਬਾਤ ਸੁਣਨ ਤੋਂ ਅਸੀਂ ਨੇ ਬੱਚੇ ਬੱਚੇ ਨੂੰ ਬਚਾਇਆ।
ਕੀ ਕਹਿਣਾ ਚਾਹੁੰਦੇ ਹੋ, ਕਿਸਾਨ ਜਿਹੜੇ ਖੇਤੀ ਕਾਨੂੰਨ ਹੈ ਉਹ ਰੱਦ ਕਰੂਗਾ ਮੋਦੀ?
ਕਰਨੇ ਪੈਣਗੇ ਰੱਦ। ਸਾਡਾ ਅੰਦੋਲਨ ਹੈ, ਲਗਾਤਾਰ ਚੱਲੂਗਾ, ਚਾਹੇ ਜਿੰਨਾ ਚਿਰ ਮਰਜ਼ੀ ਚੱਲੇ। ਅਸੀਂ ਪਿੱਛੇ ਨਹੀਂ ਹਟਾਂਗੇ। ਜਥੇਬੰਦੀਆਂ ਦੇ ਹੁਕਮਾਂ ਅਨੁਸਾਰ ਅਸੀਂ ਚੱਲਾਂਗੇ। ਜਿਹੜੀ ਵੀ ਜਥੇਬੰਦੀ ਹੁਕਮ ਕਰੂਗੀ ਸਾਨੂੰ, ਜਿਸ ਤਰ੍ਹਾਂ ਦਾ ਵੀ ਹੁਕਮ ਕਰੂਗੀ, ਅਸੀਂ ਉਸ ਦੇ ਨਾਲ ਚੱਲਾਂਗੇ। ਤਾਂ ਅਸੀਂ ਇਹ ਕਾਨੂੰਨ ਵਾਪਸ ਕਰਾ ਕੇ ਹੀ ਵਾਪਸ ਮੁੜਾਂਗੇ। ਬੱਚਾ ਬੱਚਾ ਇਸ ਕਾਨੂੰਨ ਨੂੰ ਵਾਪਸ ਕਰਾਉਣ ਦੇ ਵਿੱਚ ਲੱਗਿਆ ਹੋਇਆ। ਪੂਰਾ ਪੰਜਾਬ ਨਹੀਂ, ਹੁਣ ਤਾਂ ਪੂਰਾ ਭਾਰਤ ਹੀ ਇਸ ਕਾਨੂੰਨਾਂ ਨੂੰ ਵਾਪਸ ਕਰਾਉਣ ਦੇ ਵਿੱਚ ਲੱਗਿਆ ਹੋਇਆ। ਅਸੀਂ ਵਾਪਸ ਕਰਵਾ ਕੇ ਹੀ ਰਹਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੋਬਿੰਦ ਸਿੰਘ ਚੱਠਾ ਹੈ ਜੀ।
ਚੱਠਾ ਸਾਹਿਬ ਜੀ, ਇੱਕ ਪਾਸੇ ਮਨ ਦੀ ਬਾਤ ਚੱਲ ਰਹੀ ਹੈ ਪ੍ਰਧਾਨ ਮੰਤਰੀ, ਦੂਸਰੇ ਪਾਸੇ ਤੁਸੀਂ ਥਾਲੀਆਂ ਖੜਕਾ ਰਹੇ ਹੋ। ਕੀ ਤੁਹਾਡੀ ਮਨ ਦੀ ਬਾਤ ਤੁਸੀਂ ਦੱਸਣਾ ਚਾਹੁੰਦੇ ਕੁਝ?
ਅਸੀਂ ਬੜਾ ਕੁਛ ਕਹਿਣਾ ਚਾਹੁੰਦੇ ਹਾਂ, ਉਹਨੂੰ ਕਹਿ ਵੀ ਚੁੱਕੇ। ਜਿਹੜੇ ਉਹ ਮਿਨਿਸਟਰ ਭੇਜਦਾ ਹੈ, ਜਿਹੜੇ ਅੱਜ ਤੱਕ ਉਸੇ ਗੱਲ ਨੂੰ ਰਿਪੀਟ ਕਰੀ ਜਾਂਦੇ ਨੇ, ਅਸੀਂ ਸੋਧਾਂ ਕਰ ਦਿੰਦੇ ਹਾਂ, ਅਸੀਂ ਸੋਧਾਂ ਕਰ ਦਿੰਦੇ ਹਾਂ। ਸਾਨੂੰ ਮਹੀਨੇ ਤੋਂ ਉੱਤੇ ਹੋ ਗਿਆ ਦਿੱਲੀ ਦੇ ਵਿੱਚ ਬੈਠਿਆਂ ਨੂੰ। ਸਾਡੇ ਬਜ਼ੁਰਗ ਮਾਈਆਂ, ਬੱਚੇ, ਨਿਆਣੇ ਬੱਚੇ ਤੇ ਬਜ਼ੁਰਗ ਬੰਦੇ ਸਾਡੇ ਉੱਥੇ ਬੈਠੇ ਨੇ। ਉਹ ਮਨ ਕੀ ਬਾਤ ਦੇ ਰਾਹੀਂ ਸਾਨੂੰ ਦੱਸਣਾ ਕੀ ਚਾਹੁੰਦਾ? ਛੇ ਸਾਲ ਹੋ ਗਏ ਸਾਨੂੰ ਉਹਦੀ ਮਨ ਕੀ ਬਾਤ ਸੁਣਦਿਆਂ ਨੂੰ, ਪਰ ਅੱਜ ਤੱਕ ਉਹਦਾ ਤੰਤ ਤਾਂ ਕੋਈ ਨਿਕਲਿਆ ਨਹੀਂ ਮਨ ਕੀ ਬਾਤ ਦਾ। ਜਾਂਦਾ ਆਪਦੇ ਲਟੇਰੇ ਬੰਦੇ ਇਕੱਠੇ ਕਰਕੇ ਉਹਨਾਂ ਨੂੰ ਇੱਕ ਕਮਰੇ 'ਚ ਬਿਠਾ ਕੇ ਉਹ ਕਹਿ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਦਸਤਾਰਾਂ ਬਣਾ ਕੇ, ਪੱਗਾਂ ਬਣਾ ਕੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਵੀ ਮੈਂ ਕਿਸਾਨਾਂ ਨਾਲ ਗੱਲ ਕਰ ਰਿਹਾ। ਨਹੀਂ, ਜੇ ਉਹਨੇ ਗੱਲ ਕਰਨੀ ਹੋਵੇ ਉਹ ਦਿੱਲੀ ਲੋਕਾਂ ਇਹਨਾਂ ਨੂੰ ਬੁਲਾਵੇ, ਨੁਮਾਇੰਦੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰੇ। ਉਦੋਂ ਬਾਅਦ ਦੇ ਵਿੱਚ ਮਤਲਬ ਸਾਨੂੰ ਮਨ ਕੀ ਬਾਤ ਕੀ ਸੁਣਾਊਗਾ ਉਹ?
ਤੇ ਥਾਲੀਆਂ ਕਿਉਂ ਖੜਕਾ ਰਹੇ ਹੋ?
ਥਾਲੀਆਂ ਖੜਕਾ ਰਹੇ ਹਾਂ ਉਹਦੇ ਬੋਲੇ ਕੰਨਾਂ ਨੂੰ ਜਗਾਉਣ ਦੇ ਵਾਸਤੇ। ਉਹਦੀ ਜਿਹੜੀ ਜ਼ਮੀਰ ਸੁੱਤੀ ਪਈ ਹੈ, ਉਹ ਜ਼ਮੀਰ ਨੂੰ ਜਗਾਉਣ ਵਾਸਤੇ ਅਸੀਂ ਥਾਲੀਆਂ ਖੜਕਾ ਰਹੇ ਹਾਂ ਵੀ ਤੂੰ ਕੀ ਮਨ ਦੀ ਬਾਤ ਕਰਦਾ, ਸਾਡੀ ਮਨ ਦੀ ਬਾਤ ਸੁਣ। ਅਸੀਂ ਵੀ ਸਾਡੀਆਂ ਜ਼ਮੀਨਾਂ ਖੁੱਸ ਰਹੀਆਂ ਨੇ, ਸਾਡੇ ਕਾਰੋਬਾਰ ਖੁੱਸ ਰਹੇ ਨੇ, ਸਾਡੇ ਬੱਚਿਆਂ ਦਾ ਰੁਜ਼ਗਾਰ ਮਾਰਿਆ ਜਾ ਰਿਹਾ ਹੈ, ਤੂੰ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਤੂੰ ਅਡਾਨੀ ਤੇ ਅੰਬਾਨੀ, ਤੈਨੂੰ ਸਿਰਫ ਭਾਰਤ ਦੇ ਵਿੱਚ ਦੋ ਹੀ ਦਿੰਦੇ ਨੇ ਕਾਰਪੋਰੇਟ ਘਰਾਣੇ, ਹੋਰ ਤੈਨੂੰ ਪਬਲਿਕ ਦੀਂਦੀ ਨਹੀਂ। ਹੋਰ ਕੀ?
ਅੱਛਾ, ਹੁਣ ਉਨੱਤੀ ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਸਿੱਟਾ ਕੋਈ ਨਿਕਲੂਗਾ ਲੱਗਦਾ ਹੈ?
ਦੇਖੋ, ਕੋਈ ਉਮੀਦ ਨਹੀਂ ਅਜੇ ਕੀਤੀ ਜਾ ਸਕਦੀ, ਕਿਉਂਕਿ ਜਿੰਨਾ ਚਿਰ ਟੇਬਲ ਤੇ ਜਦੋਂ ਟੇਕਲ ਟੇਬਲ ਟਾਕ ਚੱਲਦੀ ਹੈ ਉਦੋਂ ਮੌਕੇ ਤੇ ਹੀ ਹੁੰਦਾ, ਜਿਹੜੇ ਉਹ ਮੌਕੇ ਤੇ ਗੱਲ ਕਰਦੇ ਨੇ, ਗੱਲ ਉਹਨਾਂ ਦੀ ਫੜਦੇ ਨੇ। ਹੁਣ ਉਹ ਤਾਂ ਉਦੋਂ ਦੇ ਪਕਾਰੀ ਜਾਂਦੇ ਨੇ, ਤਿੰਨ ਦਸੰਬਰ ਨੂੰ ਮੀਟਿੰਗ ਹੋਈ, ਇੱਕ ਨੂੰ ਹੋਈ, ਪੰਜ ਨੂੰ ਹੋਈ, ਉਹ ਤਾਂ ਇਹੀ ਗੱਲ ਕਰੀ ਜਾਂਦੇ ਨੇ, ਅਸੀਂ ਜੀ ਸੋਧਾਂ ਕਰ ਦਿੰਦੇ ਹਾਂ, ਸੋਧਾਂ ਕਰ ਦਿੰਦੇ ਹਾਂ, ਪਰ ਸਾਨੂੰ ਸੋਧਾਂ ਮਨਜ਼ੂਰ ਨਹੀਂ ਹੈਗੀਆਂ। ਅਸੀਂ ਇਹ ਕਾਲੇ ਕਾਨੂੰਨ ਜਿੰਨਾ ਚਿਰ ਵਾਪਸ ਨਹੀਂ ਲੈਂਦਾ, ਉਨਾ ਚਿਰ ਸਾਡਾ ਸੰਘਰਸ਼ ਐਵੇਂ ਜਿਵੇਂ ਜਾਰੀ ਰਹੂ ਤੇ ਜਾਰੀ ਰੱਖਾਂਗੇ।